ਇਹ ਪਿੰਡ ਬਣਿਆ ਜੀ ਉੱਨੀ ਸੌ ਇਕਾਹਠ ਵਿੱਚ। ਸਰਦਾਰ ਮੰਗਾ ਸਿੰਘ ਸੀ ਜਿਹਨੇ ਸਾਡੇ ਪਿੱਛੇ ਕੁਰਬਾਨੀ ਦਿੱਤੀ। ਉਹ ਕਹਿੰਦਾ ਮੇਰੀ ਢਾਈ ਸੌ ਕਿੱਲਾ ਹੈਗੀ, ਸਾਰੀ ਲਿਖ ਲੈ, ਇਹ ਬਿੱਲ ਨਾ ਭਰਨ, ਬਿੱਲ ਮੈਂ ਭਰਾਂ। ਇਹ ਤਾਂ ਸਾਡੇ ਜਿਹੜੇ ਵਡੇਰੇ ਬਜ਼ੁਰਗ ਹੈਗੇ ਸੀ, ਉਹਨਾਂ ਨੇ ਇੱਕ ਉਦਮ ਕੀਤਾ। ਉਹ ਜ਼ਮੀਨ ਸਕੂਲ ਵਾਸਤੇ ਅਸੀਂ ਚਾਰ ਕਨਾਲੀ ਕਿਸੇ ਜ਼ਿਮੀਂਦਾਰ ਕੋਲੋਂ ਮੁੱਲ ਲਈ।
ਦੋਸਤੋ, ਮੈਂ ਤੁਹਾਡਾ ਆਪਣੇ YouTube channel Lok Punjabi radio ਤੇ ਸਵਾਗਤ ਕਰਦਾ। ਦੋਸਤੋ, ਸਾਡਾ ਨਵਾਂ ਸ਼ੋਅ pb ਬਾਈ ਦੇ ਪਿੰਡਾਂ ਦੀ ਕਹਾਣੀ ਤੁਹਾਡੇ ਦੋਸਤ ਰਾਜ ਚੁੱਘ ਦੀ ਜ਼ਬਾਨੀ ਦੇ ਦਿਖਾ ਰਹੇ ਹਾਂ ਪਿੰਡ Teja Ruhela ਗੱਟੀ ਨੰਬਰ ਤਿੰਨ, ਜੋ ਕਿ ਬਿਲਕੁਲ ਪਾਕਿਸਤਾਨ ਹਿੰਦੁਸਤਾਨ ਦੇ ਬਾਰਡਰ ਦੇ ਉੱਪਰ ਵਸ। ਕਦੋਂ ਬਣਿਆ, ਕਿਵੇਂ ਬਣਿਆ, ਇਸ ਪਿੰਡ ਦੇ ਵਿੱਚ ਕਿਹੜੀ ਕਿਹੜੀ ਬਰਾਦਰੀ ਵਸ ਰਹੀ ਏ, ਪੰਚਾਇਤਾਂ ਬਾਰੇ ਗੱਲਬਾਤ ਕਰਾਂਗੇ ਤੇ ਪਿੰਡ ਦਾ ਨਾਮ ਬਾਰੇ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਇਸ ਵੀਡੀਓ ਰਾਹੀਂ ਦਿਆਂਗੇ। ਸੋ ਚਲਦੇ ਹਾਂ ਪਿੰਡ ਵੱਲ। ਸਭ ਤੋਂ ਪਹਿਲਾਂ ਅਸੀਂ ਆਪਣੇ ਚੈਨਲ Lok Punjabi Radio ਤੇ ਸਵਾਗਤ ਕਰਦੇ ਹਾਂ ਸਰਦਾਰ ਲਛਮਣ ਸਿੰਘ ਜੀ, ਭਜਨ ਸਿੰਘ ਜੀ ਤੇ ਸਾਡੇ ਅੰਕਲ ਸ਼੍ਰੀ ਫੌਜਾ ਸਿੰਘ ਜੀ। ਇਸ ਪਿੰਡ ਦੇ ਦੋ ਨਾਮ ਨੇ, ਜਿਵੇਂ ਅਸੀਂ ਦੇਖਿਆ Teja Ruhela ਤੇ ਗੱਟੀ ਨੰਬਰ ਤਿੰਨ।
ਹਾਂਜੀ।
ਇੱਕ ਤਾਂ ਇਹ ਥੋੜੀ ਜਿਹੀ ਗੁੱਥੀ ਸੁਲਝਾਓ, ਇਹ ਕੀ ਹੈ, ਤੇ ਦੂਸਰਾ ਇਹ ਵੀ ਇਸ ਪਿੰਡ ਦਾ ਜੋ ਨਾਮ ਹੈ Teja Ruhela, ਇਹ ਕਿਵੇਂ ਪਿਆ?
ਇਹ ਜੀ Teja Ruhela ਜਦੋਂ ਜ਼ਮੀਨ ਦਾ ਏਰੀਆ ਹੈਗਾ ਹੈ, ਜ਼ਮੀਨਾਂ ਤੇਜਰ ਵੇਲੇ ਨਾਮ ਪਰ ਹੈਗੀਆਂ ਨੇ।
ਠੀਕ ਹੈ ਜੀ।
ਤੇ ਪਿੰਡ ਜਿਹੜਾ ਹੈ ਉਹ ਵੀ ਤੇਜਰ ਵੇਲੇ ਦੀ ਜ਼ਮੀਨ ਦੇ ਅੰਦਰ ਆ ਗਿਆ ਤੇ ਪਿੰਡ ਦਾ ਨਾਂ ਵੀ Teja Ruhela ਰੱਖਾ ਗਿਆ।
ਹੂੰ।
ਤੇ ਦੂਸਰਾ ਜਿਹੜਾ ਗੱਟੀ ਨੰਬਰ ਤਿੰਨ ਨੇ, ਜਦੋਂ ਮਤਲਬ ਨਦੀ ਚੱਲਦੀ ਸੀ, ਨਦੀ ਦੇ ਵਿੱਚ ਜਦੋਂ ਕੋਈ ਬਰੇਤੀ ਜਾਂ ਗੱਟੀ ਨਿਕਲਦੀ ਸੀ ਤੇ ਉਹਨੂੰ ਗੱਟੀ ਕਹਿੰਦੇ ਸੀ।
ਠੀਕ ਹੈ।
ਜੇ ਹੋਰ ਜ਼ਿਆਦਾ ਅਗਲੇ ਸਾਲ ਵੀ ਪਾਣੀ ਆਣਾ ਤੇ ਜਦੋਂ ਦਰਿਆ ਵਾਪਸ ਜਾਂਦਾ ਸੀ ਤੇ ਕੋਈ ਗੱਟੀ ਨਿਕਲ ਆਉਂਦੀ ਸੀ। ਇਸੇ ਤਰ੍ਹਾਂ ਗੱਟੀਆਂ ਪੈਂਦੀਆਂ ਗਈਆਂ ਤੇ ਗੱਟੀਆਂ ਦਾ ਨਾਮ ਰਖਿੰਦਾ ਗਿਆ।
ਇਹ ਤਾਂ ਗੱਲ ਅਸੀਂ ਸਮਝ ਗਏ ਵੀ ਪਾਣੀ ਆਂਦਾ ਸੀ ਤੇ ਗੱਟੀਆਂ ਨਿਕਲਦੀਆਂ ਸੀ ਤੇ ਗੱਟੀ ਨੰਬਰ ਤਿੰਨ ਪੈ ਗਿਆ, ਪਰ Teja Ruhela ਦੀ ਜੋ ਅਸਲ ਕਹਾਣੀ ਅਸੀਂ ਉਹ ਜਾਨਣਾ ਚਾਹਾਂਗੇ, ਸਾਡੇ ਦਰਸ਼ਕ ਉਹ ਕਹਾਣੀ ਜਾਨਣਾ ਚਾਹੁੰਦੇ।
ਉਹ ਵੇਖੋ ਜੀ, ਸਾਨੂੰ ਪਿੱਛੇ ਦਾ ਤਾਂ ਨਹੀਂ ਪਤਾ ਕਿਉਂਕਿ ਸਾਡਾ ਜਨਮ ਇੱਥੋਂ ਦਾ ਹੈ।
ਠੀਕ ਹੈ ਜੀ।
ਇਹ ਜਿਹੜਾ Teja Ruhela ਹੈ ਤੇ ਚੱਕ ਰੁਹੇਲਾ ਹੈ, ਇਹ ਮੁਸਲਮਾਨ ਨੇ।
ਠੀਕ ਹੈ ਜੀ।
ਪਹਿਲਾਂ ਇੱਥੇ ਮੁਸਲਮਾਨ ਵਸਨੀਕ ਸੀ, ਉਹਨਾਂ ਦੇ ਨਾਮ ਤੇ ਜ਼ਮੀਨਾਂ ਇਹ ਪਿੰਡ ਚੱਲਦਾ ਸੀ। ਜਦੋਂ ਇਧਰੇ ਆਪਣੇ ਮੰਨ ਲਿਆ ਜ਼ਮੀਨ ਆ ਗਈ, ਉਹ ਪਾਕਿਸਤਾਨ ਚਲੇ ਗਏ, ਇਹ ਪਿੰਡ ਉਹਨਾਂ ਦੇ ਨਾਮ ਤੇ ਉਵੇਂ ਜਿਵੇਂ ਪਹਿਲਾਂ ਚੱਲਦੇ ਸੀ ਉਵੇਂ ਹੀ ਚੱਲਦੇ। ਜਿਹੜਾ ਤੁਸੀਂ ਦੂਸਰਾ ਸਵਾਲ ਪੁੱਛਿਆ ਗੱਟੀ ਨੰਬਰ ਤਿੰਨ, ਗੱਟੀ ਨੰਬਰ ਤਿੰਨ ਦਾ ਮਤਲਬ ਇਹ ਹੈਗਾ ਜੀ, ਜਿਹੜੀ ਸਾਡੀ ਬੀ ਐਸ ਐਫ ਚੌਕੀ ਹੈ, ਉਹ ਹੈਗੀ ਹੈ ਤਿੰਨ ਨੰਬਰ, ਜਿਹਨੂੰ ਆਪਾਂ ਯਾਨੀ ਕਿ ਅੰਗਰੇਜ਼ੀ 'ਚ ਕਹਿ ਦਿੰਦੇ ਜੀ ਜੀ ਥ੍ਰੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਤਿੰਨ ਨੰਬਰ ਗੱਟੀ ਉਹ ਚੌਕੀ ਦੇ ਨਾਂ ਤੇ ਚੱਲਦੀ।
ਚੌਕੀ ਦੇ ਨਾਮ ਤੇ ਚੱਲਦਾ ਹੈ। ਠੀਕ ਹੈ ਜੀ।
ਠੀਕ ਹੈ ਨਾ, ਜਿਵੇਂ ਇੱਕ ਆ ਗਿਆ, ਇੱਕ ਨੰਬਰ ਚੌਕੀ ਆ ਗਈ, ਦੋ ਨੰਬਰ ਆ ਗਈ, ਇਹ ਤਿੰਨ ਨੰਬਰ ਆ ਗਈ। ਅੱਗੇ ਥੱਲੇ ਸਾਡੇ ਚਾਰ ਨੰਬਰ ਇੱਕ ਪਿੰਡ ਮਾਰ ਜਮਸ਼ੇਰ ਹੈਗਾ, ਉਹ ਚਾਰ ਨੰਬਰ ਚਲੀ ਗਈ।
ਠੀਕ ਹੈ ਜੀ।
ਇਹ ਜਿਹੜੇ ਗੱਟੀਆਂ ਦਾ ਨਾਮ ਵੱਜਦਾ ਹੈ, ਇਹ ਚੌਕੀਆਂ ਦੇ ਨਾਂ ਤੇ ਗੱਟੀਆਂ ਦਾ ਨਾਂ ਚੱਲਦਾ ਹੈ।
ਚੌਕੀਆਂ ਦੇ ਨਾਮ ਤੇ ਗੱਟੀਆਂ ਦਾ ਨਾਮ ਵੱਜਦਾ,
ਕਿਉਂਕਿ ਪਹਿਲਾਂ ਜਿਹੜੇ ਸਾਡੇ ਬੰਦੇ ਬਾਹਰੋਂ ਆਉਂਦੇ ਸੀ ਨਾ, ਉਹਨਾਂ ਨੂੰ ਕਈਆਂ ਨੂੰ ਇਹ Teja Ruhela ਚੱਕ ਰੁਹੇਲਾ ਨਹੀਂ ਯਾਦ ਰਹਿੰਦਾ ਸੀ।
ਠੀਕ ਹੈ ਜੀ।
ਉਹ ਫਿਰ ਸਿੱਧਾ ਪੁੱਛ ਲੈਂਦੇ ਸੀ ਜੀ ਅਸੀਂ ਜਾਣਾ ਗੱਟੀ ਨੰਬਰ ਤਿੰਨ।
ਠੀਕ ਹੈ ਜੀ।
ਉਹ ਫਿਰ ਜਿਹੜੇ ਆਸ-ਪਾਸ ਪਿੰਡਾਂ ਵਾਲੇ ਹੈਗੇ ਨੇ, ਉਹਨਾਂ ਨੂੰ ਪਤਾ ਹੁੰਦਾ ਸੀ ਵੀ ਆਹ ਗੱਟੀ ਨੰਬਰ ਤਿੰਨ ਨੂੰ ਸਿੱਧੀ ਸੜਕ ਗਈ ਵੀ ਚੌਂਕੀ ਨੰਬਰ ਤਿੰਨ ਹੈ ਤੇ ਬੀ ਐਸ ਐਫ ਜਿਹੜੇ ਉਹਦੇ ਨਾਂ ਤੇ ਗੱਟੀ ਨੰਬਰ ਤਿੰਨ ਵੱਜਦਾ।
ਇਹ ਉਹ ਬੀ ਐਸ ਐਫ ਤਿੰਨ ਨੰਬਰ ਤਿੰਨ ਹੈ।
ਠੀਕ ਹੈ। ਇਹ ਜਿਹੜਾ ਸਾਡਾ ਮਸਲਾ ਤਾਂ ਮਤਲਬ ਜਿਵੇਂ ਕੁਝ ਨਾਮ ਤਾਂ ਪਿੰਡਾਂ ਦੇ ਬਾਅਦ ਚ ਬਦਲੇ ਗਏ, ਕੁਝ ਨਾਮ ਜਿਹੜੇ ਹਾਲੇ ਉਵੇਂ ਹੀ ਚੱਲੀ ਜਾਂਦੇ। ਜਿਵੇਂ ਮੰਨ ਲਓ ਇਹ ਮੌਜਮ ਜਿਹੜਾ ਮੌਜਦੀਨ ਹੈਗਾ ਸੀ, ਇੱਥੇ ਕੋਈ ਸੂਝਵਾਨ ਬੰਦੇ ਹੈਗੇ ਐ, ਉਹਨਾਂ ਨੇ ਮੌਜਦੀਨ ਤੋਂ ਚੱਕ ਤੇ ਸਿੱਧਾ ਮੌਜਮ ਕਰ ਲਿਆ।
ਠੀਕ ਹੈ ਜੀ।
ਪਰਲਾ ਪਿੰਡ ਸਲੇਮ ਖਾਂ ਸੀ, ਉੱਥੇ ਵਿੱਚ ਕੋਈ ਸੂਝਵਾਨ ਬੰਦੇ ਹੈਗੇ ਐ, ਉਹਨਾਂ ਖਾਂ ਚੱਕ ਦਿੱਤਾ, ਨਿੱਧਾ ਸਿੱਧਾ ਸਲੇਮ ਸ਼ਾਹ ਕਰ ਲਿਆ। ਅੱਗੇ ਹੁਣ ਆਲਮ ਸ਼ਾਹ ਹੈਗਾ ਪਿੰਡ, ਉਹ ਆਲਮ ਖਾਂ ਸੀ ਪਹਿਲਾਂ।
ਹੂੰ
ਉਹ ਬੰਦੇ ਜਿਹੜੇ ਵਿੱਚ ਉੱਥੇ ਕੋਈ ਲਾਲੇ ਲੋਲਿਆਂ ਦੀ ਜ਼ਮੀਨਾਂ ਵਿੱਚ ਹੈਗੀਆਂ ਸੀ, ਉਹਨਾਂ ਨੇ ਉਹ ਨਾਮ ਬਦਲਵਾ ਤੇ ਸਿੱਧਾ ਆਲਮ ਸ਼ਾਹ ਕਰਵਾ ਲਿਆ।
ਜੀ।
ਮੰਨ ਲੈ ਮੁਸਲਮਾਨਾਂ ਦੇ ਨਾਮ ਉਹਨਾਂ ਕਟਾ ਲਏ।
ਠੀਕ ਹੈ ਜੀ।
ਇੱਥੇ ਸਾਡੇ ਬੰਦੇ ਅਨਪੜ੍ਹ ਹੈਗੇ ਸੀ, ਇੰਨਾ ਇਹਨਾਂ ਨੂੰ ਸੂਝਵਾਨ ਨਹੀਂ ਸੀ, ਨਾ ਹੀ ਉਹ ਸਾਡੇ ਕੋਲ ਅੱਜ ਤੱਕ ਕਟਵਾਇਆ ਗਿਆ ਤੇ ਨਾ ਹੀ ਹੁਣੇ ਕਟੀਣਾ, ਤੇ ਪਤਾ ਨਹੀਂ ਕਿੰਨਾ ਚਿਰ ਐਵੇਂ ਚੱਲੀ ਜਾਣਾ।
ਅੰਕਲ ਜੀ, ਸਾਡੇ ਦਰਸ਼ਕਾਂ ਨੂੰ ਇਹ ਜਾਣਕਾਰੀ ਦਿਓ ਕਿ ਇਹ ਪਿੰਡ Teja Ruhela, ਇਸ ਦੀ ਹੋਂਦ ਕਦੋਂ, ਕਿਹੜੇ ਸੰਨ ਵਿੱਚ ਇਹ ਪਿੰਡ ਬਣਿਆ?
ਇਹ ਪਿੰਡ ਬਣਿਆ ਜੀ ਉੱਨੀ ਸੌ ਇਕਾਹਠ ਵਿੱਚ।
ਸੱਠ 'ਚ ਸਾਨੂੰ ਇਹ ਮੰਨ ਲੈ ਜ਼ਮੀਨਾਂ ਅਲਾਟ ਹੋਈਆਂ ਨੇ, ਇਕਾਹਠ 'ਚ ਸਾਡਾ ਮੰਨ ਲੈ ਇੱਥੇ ਪਿੰਡ ਵਸਿਆ ਆ।
ਜੀ।
ਤੇ
ਠੀਕ ਹੈ ਜੀ।
ਜਿਹੜੇ ਯਾਨੀ ਕਿ ਸਾਡੇ ਵਡੇਰੇ ਸੀ ਕੰਮ ਕਰਨ ਵਾਲੇ, ਉਹਨਾਂ ਨੇ ਆ ਕੇ ਝੱਲ ਬੂਟ ਜਿਹੜਾ ਸੀ ਬੂਝੇ ਜਾਂ ਵਿੱਚ ਕੋਈ ਝਾੜੀਆਂ, ਦਰਖਤ, ਹੋਰ ਕੋਈ ਕੰਡਾ ਮੰਡਾ ਜੋ ਸੀ ਉਹਨਾਂ ਨੇ ਪੱਟਿਆ, ਉਹਨਾਂ ਨੇ ਆਬਾਦ ਕੀਤਾ। ਉੱਨੀ ਸੌ ਇਕਾਹਠ ਤੋਂ ਲੱਗੇ ਉੱਨੀ ਸੌ ਤਰੇਹਠ ਚੌਂਹਠ ਤੱਕ ਮਤਲਬ ਉਹ ਬੂਟੇ ਪੱਟਦੇ ਰਹੇ, ਆਪਦੇ ਘਰੇ ਰਹਿਣ ਦੀ ਮਤਲਬ ਛੱਪੜੀਆਂ ਝੋਪੜੀਆਂ ਬਣਵਾਉਂਦੇ ਰਹੇ।
ਹੂੰ।
ਚੌਂਹਠ 'ਚ ਪੈਂਹਠ 'ਚ ਮਤਲਬ ਇਹਨਾਂ ਨੇ ਪਹਿਲੀ ਫਸਲ ਬੀਜੀ ਇੱਥੇ।
ਤੁਹਾਡੇ ਬਜ਼ੁਰਗਾਂ ਨੇ?
ਬਜ਼ੁਰਗਾਂ ਨੇ ਫਸਲ ਬੀਜੀ, ਉਵੇਂ ਨਾਲ ਦੀ ਨਾਲ ਪੈਂਹਠ ਦੀ ਜੰਗ ਲੱਗ ਗਈ।
ਠੀਕ ਹੈ ਜੀ। ਓ।
ਫਿਰ ਇਹ ਸਾਡੇ ਲੋਕ ਜਿਹੜੇ ਸੀ ਉਧਰ ਚਲੇ ਗਏ। ਉਧਰੋਂ ਫਿਰ ਇਹ ਮੰਨ ਲਏ ਦੋ ਸਾਲਾਂ ਬਾਅਦ ਕੋਈ ਆਏ, ਕੋਈ ਤਿੰਨ ਸਾਲਾਂ ਬਾਅਦ ਹਟ ਤੇ ਆਏ। ਜਦੋਂ ਫਿਰ ਦੁਬਾਰਾ ਬਾਰਡਰ ਖੋਲ੍ਹਿਆ, ਉਹ ਫਿਰ ਦੁਬਾਰਾ ਉਵੇਂ ਝੱਲ ਬੂਟ ਜਿਹੜਾ ਸੀ ਮੁੜ ਪੱਟਿਆ।
ਹੂੰ।
ਫਿਰ ਇਸ ਜ਼ਮੀਨ ਨੂੰ ਮੰਨ ਲਿਆ ਸੀ ਆਬਾਦ ਕੀਤਾ। ਆਬਾਦ ਮੰਨ ਲਿਆ ਇਹਨਾਂ ਨੇ ਜਿਹੜਾ ਪੈਂਹਠ ਤੋਂ ਛਿਆਹਠ ਤੋਂ ਲੱਗੇ ਸਤਾਹਠ ਅਠਾਹਠ ਤੱਕ ਮਸੇ ਆਬਾਦ ਹੋਈ ਜ਼ਮੀਨ।
ਠੀਕ ਹੈ ਜੀ।
ਠੀਕ ਹੈ। ਉਸ ਤੋਂ ਬਾਅਦ ਮੰਨ ਲੈ ਕੋਈ ਇੱਕ ਦੋ ਫਸਲਾਂ ਚੱਕੀਆਂ, ਉਹ ਵੀ ਇੱਕ ਫਸਲ ਤੇ ਜਿਹੜੀ ਸਾਉਣੀ ਸੀ ਸਾਡੀ, ਉਹ ਤਾਂ ਦਰਿਆ ਦਾ ਪਾਣੀ ਆਉਂਦਾ ਸੀ, ਲੁੜ੍ਹ ਜਾਂਦੀ ਸੀ। ਇੱਕ ਕਣਕ ਜਿਹੜੀ ਹੁੰਦੀ ਸੀ ਇਹ ਸਾਨੂੰ ਬਚਦੀ ਸੀ। ਉਸ ਤੋਂ ਬਾਅਦ ਕੀ ਹੋਇਆ, ਸਾਨੂੰ ਉੱਨੀ ਸੌ ਇਕਹੱਤਰ ਦੇ ਵਿੱਚ ਮੰਨ ਲੈ ਨਰਮਾ ਸਾਡਾ ਜਦੋਂ ਚੁੱਕਣ ਵਾਲਾ ਹੋ ਗਿਆ, ਉਦੋਂ ਫਿਰ ਜੰਗ ਲੱਗ ਗਈ।
ਠੀਕ ਹੈ ਜੀ।
ਜੰਗ ਲੱਗੀ, ਫਿਰ ਇਹ ਸਾਡੇ ਜਿਹੜੇ ਵਡੇਰੇ ਸੀ ਸਾਰਾ ਲੁੰਗ ਲਾਣਾ ਤੇ ਛੱਡਿਆ, ਆਵਦੀ ਜਾਨਾਂ ਬਚਾ ਕੇ ਤੇ ਫਿਰ ਮਤਲਬ ਉਹਦੇ ਨਿਕਲ ਗਿਆ ਤਾੜ। ਫਿਰ ਮੰਨ ਲੈ ਤਿੰਨ ਸਾਲ ਉਹ ਰੌਲਾ ਰੱਪਾ ਚੱਲਦਾ ਰਿਹਾ। ਤਿੰਨ ਸਾਲਾਂ ਬਾਅਦ ਇਹ ਤਿਹੱਤਰ ਵਿੱਚ ਬਾਰਡਰ ਖੋਲ੍ਹਿਆ ਸੀ। ਫਿਰ ਫਿਰ ਕੋਈ ਤਿਹੱਤਰ ਚ ਅੱਠ ਤੇ ਆਏ, ਕੋਈ ਚੁਹੱਤਰ ਚ ਆਏ, ਕੋਈ ਪਝੱਤਰ ਚ ਆਏ। ਹੌਲੇ ਹੌਲੇ ਮੰਨ ਲੈ ਜਿਹੜਾ ਸੀ ਇਸ ਪਿੰਡ ਨੂੰ ਫਿਰ ਵਸਾਇਆ। ਹਾਂਜੀ। ਫਿਰ ਕੋਈ ਪੰਜ ਚਾਰ ਸਾਲ ਲੰਘੇ। ਉਸ ਤੋਂ ਬਾਅਦ ਕੀ ਹੋਇਆ, ਕੁੜੀ ਅਠਾਸੀ ਵਾਲਾ ਠੋਕਿਆ ਪਾਣੀ, ਉਹਨੇ ਸਾਰੀ ਬਲਾ ਜਿਹੜੀ ਗਈ ਮਲੀਆ ਮੇਟ ਕਰ ਦਿੱਤੀ। ਕੋਈ ਇੱਥੇ ਮੰਨ ਲੈ ਕੁਛ ਨਹੀਂ ਬਚਿਆ ਕਿਸੇ ਦਾ। ਜਿਹੜੇ ਦਾਣਾ ਪੱਕਾ ਸੀ ਉਹ ਵੀ ਲੁੜ੍ਹ ਗਿਆ, ਜੋ ਕੋਈ ਮੰਜੀ ਪੀੜੀ ਉਹ ਵੀ ਲੁੜ੍ਹ ਗਈ। ਉਸ ਤੋਂ ਬਾਅਦ ਮੰਨ ਲੈ ਜਿਹੜਾ ਮੁੜ ਕੋਈ ਉੱਥੇ ਮਿਹਨਤ ਕਰ, ਕੋਈ ਕਿਸੇ ਦੇ ਕਰ ਕਰ ਕਰਾ ਕੇ ਫਿਰ ਅਸੀਂ ਮੰਨ ਲੈ ਅਠਾਸੀ ਤੋਂ ਬਾਅਦ ਇੱਥੇ ਕਣਕ ਬੀਜੀ। ਉਹ ਦੋ ਮੰਨ ਲੈ ਇੱਕ ਫਸਲ ਚੱਕੀ ਕਣਕ ਦੀ, ਅੱਗੋਂ ਨੱਬੇ ਚ ਸਾਲਾ ਮੁੜ ਪਾਣੀ ਆ ਗਿਆ। ਹਾਂਜੀ। ਫਿਰ ਮੰਨ ਲੈ ਸਾਰਾ ਕੋਈ ਡੋਬ ਲੋੜ ਬੈਠੇ। ਫਿਰ ਮੰਨ ਲੈ ਦੋ ਤਿੰਨ ਸਾਲ ਜਿਹੜਾ ਸੀ ਕੋਈ ਮਾੜਾ ਮੋਟਾ ਕੀਤਾ ਕਰਾਇਆ। ਜਿਸ ਵੇਲੇ ਕੋਈ ਮਾੜੇ ਬੰਦੇ ਆਵਦੇ ਪੈਰਾਂ ਤੇ ਖੜੇ ਹੋਣ ਲੱਗੇ, ਉਹ ਪਚਾਨਵੇਂ ਚ ਕੁੜੀ ਆ ਮੁੜ ਤੋਂ ਪਾਣੀ ਠੋਕ। ਹਾਂਜੀ। ਉਹ ਤੋਂ ਬਾਅਦ ਫਿਰ ਹੌਲੇ ਹੌਲੇ ਮੰਨ ਲੈ ਜਿਹੜਾ ਹੈਗਾ ਲੋਕ ਕੋਈ ਆਵਦੇ ਮਾੜੇ ਮੋਟੇ ਪੈਰਾਂ ਤੇ ਖੜੇ ਹੋਏ। ਇੱਧਰ ਸਾਡੇ ਐਮ ਐਲ ਬਣਿਆ ਸੀ ਸਰਦਾਰ ਮੰਗਾ ਸਿੰਘ, ਕਾਂਗਰਸ ਪਾਰਟੀ ਵਿੱਚ ਹੈਗੇ ਤਾਂ ਅਨਪੜ੍ਹ ਸੀ, ਪਰ ਸਾਡੀ ਰੋਟੀ ਉਹ ਬਣਾ ਗਏ।
ਹੂੰ। ਠੀਕ ਹੈ, ਕਿਵੇਂ ਜੀ?
ਉਹ ਰੋਟੀ ਸਾਡੀ ਇਹੀ ਬਣਾ ਗਏ ਵੀ ਜਿਹੜੀ ਆ ਬਿਜਲੀ ਲਾਈਟ ਸਾਨੂੰ ਇੱਥੋਂ ਦੇ ਗਏ, ਤੇ ਜਿਹੜੇ ਸਾਡੇ ਕੋਲ ਲੋਕ ਸੌਖੇ ਹੋ।
ਓ- ਇਹ ਲਾਈਟ ਇੱਥੇ ਕਿੰਨੇ ਸੰਨ ਦੇ ਵਿੱਚ ਮਤਲਬ ਕਿ ਆਈ?
ਇਹ ਲਾਈਟ ਇੱਥੇ ਛਿਹੱਤਰ ਚ ਆਈ ਹੈ, ਛਿਹੱਤਰ ਸਤੱਤਰ ਚ।
ਮਤਲਬ ਕਿ ਸੱਠ ਇਕਾਹਠ ਵਿੱਚ ਪਿੰਡ ਵਸਿਆ।
ਹਾਂਜੀ।
ਤੁਹਾਡੇ ਬਜ਼ੁਰਗਾਂ ਨੇ ਮਤਲਬ ਕਿ ਦਸ ਸਾਲ ਬਾਰਾਂ ਸਾਲ ਬਿਨਾਂ ਲਾਈਟ ਤੋਂ ਗੁਜ਼ਾਰੇ।
ਬਿਨਾਂ ਲਾਈਟ ਤੋਂ ਲੰਘਾਏ ਨੇ। ਇੰਜਣ ਹੁੰਦੇ ਸੀ, ਉਹ ਲਿਆਣਾ, ਸਮਾਨ ਪਾਣਾ, ਉਹ ਟੈਂਕੀ ਤੇਲ ਦੀ ਲਿਆਵਣੀ, ਉਹ ਅੱਧਾ ਤਾਂ ਗੇੜਿਆਂ 'ਚ ਲੰਘਾ ਪੈਂਦੇ ਐ।
ਠੀਕ ਹੈ ਜੀ। ਜੀ।
ਕੋਈ ਅੱਧਾ ਚੱਲਣਾ, ਕੋਈ ਅੱਧੀ ਫਸਲ ਭਿੱਜਣੀ, ਮੁੜ ਚੱਕਣੀ, ਕਹਿਣੀ ਸਿਰ ਤੇ ਰੱਖਣੀ। ਸੜਕ ਹੁੰਦੀ ਕੋਈ ਨਹੀਂ ਸੀ, ਟੁਰ ਤੇ ਜਾਣਾ ਸ਼ਹਿਰ, ਉਹ ਤੋਂ ਮਹਾਜਨਾਂ ਕੋਲ ਕੋ ਦੋਵਾਂ ਨੇ ਲੈਣੇ, ਮੁੜ ਉਹ ਤੇਲ ਲੈਣਾ ਲਿਆਣਾ, ਉਹ ਬੜੀ ਮੁਸ਼ਕਲਾਂ ਨਾਲ ਮੰਨ ਲੈ ਜਿਹੜਾ ਕੋਈ ਫਸਲ ਪਕਾਉਂਦੀ ਸੀ।
ਹੂੰ
ਬਾਅਦ ਜਦੋਂ ਫਿਰ ਇਹ ਮੰਗਾ ਸਿੰਘ ਜੀ ਐਮ ਐਲ ਹੋਏ, ਇਹ ਇੱਥੇ ਆਏ, ਇਹਨਾਂ ਨੇ ਸਾਡੀ ਕੋਈ ਹਾਲਾਤ ਵੇਖੀ, ਇਹਨਾਂ ਨੇ ਸਾਨੂੰ ਮਤਲਬ ਜਿਹੜਾ ਇਹ ਆ ਲਾਈਟ ਸਾਡੇ ਪਿੰਡ ਤੱਕ ਪਹੁੰਚਾਈ ਹੈ ਪਿੰਡਾਂ 'ਚ। ਉਦੋਂ ਇੱਕ ਇੱਥੇ ਹੁੰਦਾ ਸੀ ਐਕਸ਼ਨ, ਉਹਨੇ ਸਾਡੀਆਂ ਪਹਿਲਾਂ ਦਰਖਾਸਤਾਂ ਰਿਜੈਕਟ ਕਰ ਦਿੱਤੀਆਂ। ਕਹਿੰਦਾ ਜੀ ਇਹ ਜ਼ਮੀਨਾਂ ਕੱਚੀਆਂ ਨੇ, ਪਾਣੀ ਆ ਜਾਂਦਾ ਹੈ, ਫਸਲਾਂ ਡੁੱਬ ਜਾਂਦੀਆਂ ਨੇ, ਇਹ ਲੋਕ ਬਿੱਲ ਕਿੱਥੋਂ ਭਰਨ? ਉਹ ਸਰਦਾਰ ਮੰਗਾ ਸਿੰਘ ਸੀ ਜਿਹਨੇ ਸਾਡੇ ਪਿੱਛੇ ਕੁਰਬਾਨੀ ਦਿੱਤੀ। ਉਹ ਕਹਿੰਦਾ ਮੇਰੀ ਢਾਈ ਸੌ ਕਿੱਲਾ ਹੈਗੀ, ਸਾਰੀ ਲਿਖ ਲੈ, ਇਹ ਬਿੱਲ ਨਾ ਭਰਨ, ਬਿੱਲ ਮੈਂ ਭਰਾਂਗਾ, ਪਰ ਲਾਈਟ ਉੱਥੇ ਜਾਣੀ ਚਾਹੀਦੀ ਏ, ਇਹਨਾਂ ਲੋਕਾਂ ਨੂੰ ਸੌਖਾ ਕਰਨਾ।
ਦੋਸਤੋ, ਸਰਹੱਦ ਦੇ ਨਾਲ ਜੋ ਵੀ ਪਰਿਵਾਰ ਰਹਿੰਦੇ ਨੇ, ਆਪਾਂ ਅੰਕਲ ਜੀ ਦੀ ਜ਼ੁਬਾਨੀ ਸੁਣਿਆ ਕਿ ਉਹਨਾਂ ਨੇ ਹੁਣ ਤੱਕ ਕਿੰਨੀ ਵਾਰੀ ਪਾਣੀ ਦਾ ਸਾਹਮਣਾ ਕੀਤਾ, ਦੋ ਤਿੰਨ ਵਾਰ ਜੰਗ ਵੀ ਲੱਗੀ। ਸੋ ਦੁਆ ਕਰਦੇ ਆ ਪਰਮਾਤਮਾ ਅੱਗੇ ਕਿ ਇਹੋ ਜਿਹੀਆਂ ਮੁਸੀਬਤਾਂ ਤੋਂ ਇਹਨਾਂ ਪਰਿਵਾਰਾਂ ਨੂੰ ਜ਼ਰੂਰ ਜ਼ਰੂਰ ਬਚਾ ਕੇ ਰੱਖਣਾ। ਸਰਦਾਰ ਲਛਮਣ ਸਿੰਘ ਨਾਲ ਗੱਲਬਾਤ ਕਰਦੇ ਆ। ਅੰਕਲ ਜੀ, ਇੱਥੇ ਜੋ ਬਰਾਦਰੀ ਏ, ਜ਼ਿਆਦਾਤਰ ਕਿਹੜੀ ਬਰਾਦਰੀ ਇੱਥੇ ਜੋ ਵਸ ਰਹੀ ਹੈ?
ਇਹ ਰਾਏ ਸਿੱਖ ਨੇ ਜੀ ਸਾਰੇ।
ਸਾਰੀ ਰਾਏ ਸਿੱਖ ਬਰਾਦਰੀ ਹੈ, ਹੋਰ ਕੋਈ ਕੌਮ ਨਹੀਂ।
ਰਾਏ ਸਿੱਖ, ਹੋਰ ਕੋਈ ਕੌਮ ਨਹੀਂ।
ਤੁਹਾਨੂੰ ਬਾਊ ਜੀ ਉਹਨਾਂ ਦਾ ਨਾਮ ਯਾਦ ਹੋਵੇ ਤਾਂ ਉਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਵੀ ਉਹ ਕਿਹੜੇ ਇਨਸਾਨ ਸੀ ਜੋ ਇੱਥੇ ਮਹਾਜਨ ਬਰਾਦਰੀ ਨਾਲ ਸੰਬੰਧ ਰੱਖਦੇ ਸੀ ਤੇ ਇੱਥੇ ਵਸਦੇ ਸੀ ਤੇ ਆਪਣਾ ਇੱਥੋਂ ਛੱਡ ਕੇ ਚਲੇ ਗਏ।
ਹਾਂਜੀ, ਉਹ ਬਾਬੂ ਰਾਮ ਹੈਗਾ ਸੀ ਮਹਾਜਨ।
ਬਾਊ ਰਾਮ ਜੀ,
ਹਾਂ, ਪਹਿਲਾਂ ਜੋ ਦੇਖ ਸਾਡੇ ਤੇ ਇਕੱਠਾ ਰਹੇ ਹੈ, ਉੱਥੇ ਸਭ ਦੀ ਦੁਕਾਨ ਆਈ।
ਠੀਕ ਹੈ ਜੀ।
ਫਿਰ ਇਹਦੇ ਹਾਂ, ਫਿਰ ਫਿਰ ਤੇਜੇ ਵੇਲੇ ਉਹ ਆ ਗਏ ਦੋਵੇਂ ਜੀ।
ਅੱਛਾ, ਕਰਿਆਨੇ ਦੁਕਾਨ ਜਿਵੇਂ ਪਿੰਡਾਂ 'ਚ ਹੁੰਦੀ ਹੈ। ਠੀਕ ਹੈ ਜੀ।
ਫਿਰ ਇਹਨਾਂ ਦੀ ਦੁਕਾਨ ਚੱਲਦੀ ਰਹੀ।
ਜੀ।
ਉਹ ਵਿਚਾਰੇ ਆਪ ਸੁਰਗਵਾਸ ਹੋ ਗਏ, ਫਿਰ ਫਾਜ਼ਿਲਕਾ ਚਲੇ ਗਏ।
ਠੀਕ ਹੈ। ਠੀਕ ਹੈ। ਦੋਸਤੋ, ਇਹ ਵੀ ਫਿਲਹਾਲ ਇੱਥੇ ਰਾਏ ਸਿੱਖ ਬਰਾਦਰੀ ਦੇ ਲੋਕ ਹੀ ਵਸ ਰਹੇ ਨੇ। ਇੱਕ ਪਰਿਵਾਰ ਸੀ ਜੋ ਇੱਥੋਂ ਛੱਡ ਕੇ ਚਲਾ ਗਿਆ। ਅੰਕਲ ਜੀ, ਜੋ ਪੰਚਾਇਤ ਹੈ ਇਸ ਪਿੰਡ ਦੀ, ਕੀ ਇਹ ਸ਼ੁਰੂ ਤੋਂ ਹੀ ਇੱਥੋਂ ਦੀ ਚੱਲੀ ਆ ਰਹੀ ਹੈ ਜਾਂ ਕੋਈ ਇਸ ਦੀ ਕੋਈ ਪੁਰਾਣੀ ਹਿਸਟਰੀ ਹੈ?
ਇਹ ਵੇਖੋ ਜੀ, ਪੁਰਾਣੀ ਹਿਸਟਰੀ ਤਾਂ ਹੈਗੀ ਹੈ। ਸਾਡੇ ਜਿਹੜੇ ਬਜ਼ੁਰਗ ਹੈਗੇ ਸੀ, ਉਹ ਗੱਲਾਂ ਕਰਦੇ ਸੀ, ਸਾਡਾ ਤਾਂ ਸਮਾਲਾ ਬਾਅਦ ਦਾ। ਪਹਿਲਾਂ ਸਾਡੀ ਪੰਚਾਇਤ ਹੁੰਦੀ ਸੀ ਮੋਜਮ ਨਾਲ ਇਕੱਠੀ, ਬਾਰਾਂ ਪਿੰਡਾਂ ਦੀ ਪੰਚਾਇਤ ਸੀ ਮੋਜਮ ਨਾਲ।
ਠੀਕ ਹੈ ਜੀ।
ਉਸ ਤੋਂ ਬਾਅਦ ਉੱਥੇ ਕੋਈ ਸਾਲ ਚੱਲਦੀ ਰਹੀ। ਉਦੋਂ ਬਾਅਦ ਸਾਡੀ ਪੰਚਾਇਤ ਉਦੋਂ ਕੱਟੀ ਗਈ, ਇੱਧਰ ਜੁੜ ਗਈ ਹਸਤਾ ਕਲਾਂ ਨਾਲ।
ਹੂੰ
ਉਹ ਇੱਕ ਦੋ ਇਲੈਕਸ਼ਨ ਉੱਥੇ ਮੰਨ ਲੈ ਸਾਡੇ ਬਣਦੇ ਵੋਟਾਂ ਵੋਟਾਂ ਪਾਵਣ ਗਏ। ਉਹ ਤੋਂ ਬਾਅਦ ਜਿਹੜੇ ਕੋਈ ਮਾੜੀ ਮੋਟੀ ਸੂਝਣਾ ਆਂਦੀ ਗਈ, ਅਸੀਂ ਫਿਰ ਉੱਥੋਂ ਆਪਦੀ ਮੰਨ ਲੈ ਪੰਚਾਇਤ ਕਟਾ ਤੇ, ਯਾਨੀ ਕਿ ਲਗਭਗ ਇੱਥੇ ਮੇਰੇ ਹਿਸਾਬ ਨਾਲ ਛਿਹੱਤਰ ਕਿ ਸਤੱਤਰ ਚ ਪਹਿਲਾਂ ਸਾਡਾ ਪੰਚਾਇਤੀ ਇਲੈਕਸ਼ਨ ਇਸ ਪਿੰਡ ਦਾ ਬੀਐਸਐਫ ਸਕੂਲ ਦੇ ਜਿਹੜਾ ਬਣਿਆ ਸੀ, ਉਹਦੇ ਅੰਡਰ ਹੋਇਆ ਸੀ।
ਹੂੰ ਹੂੰ ਠੀਕ ਹੈ ਜੀ।
ਤੇ ਉਦੋਂ ਸਾਡੇ ਸਰਪੰਚ ਬਣਿਆ ਸੀ ਬਲਵੀਰ ਸਿੰਘ
ਜੀ।
ਉਹਦੇ ਉਹ ਜਦੋਂ ਸਰਪੰਚ ਬਣ ਗਿਆ, ਉਦੋਂ ਫਿਰ ਨੌਂ ਸਾਲ ਪੰਚਾਇਤੀ ਇਲੈਕਸ਼ਨ ਨਹੀਂ ਹੋਇਆ ਸੀ।
ਕਿਉਂ?
ਪਤਾ ਨਹੀਂ ਕਿ ਉਤੋਂ ਸਰਕਾਰ ਦੇ ਕੋਲ ਨੌਂ ਸਾਲਾਂ ਬਾਅਦ ਇਲੈਕਸ਼ਨ ਹੋਇਆ ਸੀ, ਫਿਰ ਤੋਂ ਪੰਚਾਇਤੀ ਇਲੈਕਸ਼ਨ ਬੰਦ ਰਿਹਾ ਸੀ, ਨੌਂ ਸਾਲਾਂ ਬਾਅਦ ਹੋਈ ਸੀ।
ਠੀਕ ਹੈ ਜੀ।
ਤੇ ਉਦੋਂ ਫਿਰ ਇਹ ਸਾਡੇ ਸਰਪੰਚ ਬਣਿਆ ਬਲਵੀਰ ਸਿੰਘ। ਇਹਦੇ ਬਣਨ ਤੋਂ ਬਾਅਦ ਫਿਰ ਮਤਲਬ ਸਾਡੇ ਜਿਹੜੇ ਆ ਵਿੱਚੋਂ ਕੋਈ ਸਰਕਾਰੀ ਅਫਸਰ ਇੱਥੇ ਆਉਣ ਲੱਗ ਗਏ, ਜਿਵੇਂ ਬੀਡੀਓ ਵਗੈਰਾ ਲਾ ਲਓ, ਤਹਿਸੀਲਦਾਰ, ਐਸਡੀਐਮ ਜਾਂ ਕੋਈ ਹੋਰ ਅਫਸਰ, ਵਿੱਚ ਕੋਈ ਭਲੇ ਮਾਨਸ ਵੀ ਹੁੰਦੇ ਨੇ।
ਹੂੰ
ਉਹ ਆਏ, ਉਹਨਾਂ ਨੇ ਸਾਡੇ ਇਹਨਾਂ ਪਿੰਡਾਂ ਦਾ ਜਾਇਜ਼ਾ ਲਿਆ। ਫਿਰ ਇਹ ਸਾਡੇ ਇਸ ਪਿੰਡ ਦੇ ਵਿੱਚ ਇੱਕੋ ਦੇ ਸਕੂਲ ਪਹਿਲਾਂ ਬਣਾ ਸੀ, ਇਹ ਮਾਤਮ ਨਗਰ ਸਕੂਲ ਨਹੀਂ ਸੀ।
ਠੀਕ ਹੈ ਜੀ।
ਇੱਥੇ ਸਾਡੇ ਪ੍ਰਾਇਮਰੀ ਸਕੂਲ ਬਣਿਆ ਸੀ ਪੰਜਵੀਂ ਤੱਕ।
ਹੂੰ
ਉਹ ਵੀ ਯਾਨੀ ਕਿ ਸਾਡੇ ਕੋਲ ਸਰਕ ਪੰਚਾਇਤ ਦੀ ਕੋਈ ਜ਼ਮੀਨ ਨਹੀਂ ਸੀ। ਇਹ ਤਾਂ ਸਾਡੇ ਜਿਹੜੇ ਵਡੇਰੇ ਬਜ਼ੁਰਗ ਹੈਗੇ ਸੀ, ਉਹਨਾਂ ਨੇ ਉਦਮ ਕੀਤਾ, ਉਹ ਜ਼ਮੀਨ ਸਕੂਲ ਵਾਸਤੇ ਅਸੀਂ ਚਾਰ ਕਨਾਲੀ ਕਿਸੇ ਜ਼ਿਮੀਂਦਾਰ ਕੋਲੋਂ ਮੁੱਲ ਲਈ।
ਜੀ।
ਮੁੱਲ ਲੈ ਕੇ ਫਿਰ ਅਸੀਂ ਉਹਦੇ ਵਿੱਚ ਉਹ ਸਕੂਲ ਬਣਾਇਆ। ਫਿਰ ਉਹ ਤੋਂ ਬਾਅਦ ਸਾਡੇ ਬੱਚੇ ਇੱਥੇ ਪੜ੍ਹਦੇ ਰਹੇ, ਦੋਨਾਂ ਨਾਨਕਾ ਮਾਤਮ ਨਗਰ ਦੇ ਬੱਚੇ ਇੱਥੇ ਆ ਰਹੇ ਸੀ ਪੜ੍ਹਨ।
ਜੀ।
ਉਹ ਤੋਂ ਬਾਅਦ ਫਿਰ ਹੌਲੀ ਹੌਲੀ ਉਹਨਾਂ ਦਾ ਉੱਥੇ ਸਕੂਲ ਬਣ ਗਿਆ ਢੋਲਾ ਪੈਣੀ, ਦੋਨੇ ਨਾਨਕੇ ਚ ਉਹਨਾਂ ਇੱਕ ਸਕੂਲ ਪੰਜਵੀਂ ਦਾ ਉਹਨਾਂ ਨੂੰ ਮਿਲ ਗਿਆ।
ਹੂੰ
ਫਿਰ ਉਹਦੇ ਉੱਥੇ ਹੋ ਗਏ ਬੱਚੇ, ਇਹਦੇ ਲਈ ਸਾਡੇ ਇੱਥੇ ਪੜ੍ਹਦੇ ਰਹੇ। ਫਿਰ ਉਸ ਤੋਂ ਬਾਅਦ ਜਿਹੜੇ ਪੰਜਵੀਂ ਤੋਂ ਬਾਅਦ ਮਤਲਬ ਸ਼ਹਿਰ ਜਾਂਦੇ ਆ ਪੜ੍ਹਨ।
ਜੀ।
ਫਿਰ ਇੱਥੇ ਸਾਡੇ ਵਿੱਚੋਂ ਜਿਹੜੇ ਬੰਦੇ ਵਡੇਰੇ ਹੈਗੇ ਆ, ਇਹਨਾਂ ਨੇ ਫਿਰ ਮੰਗ ਕੀਤੀ, ਐਮਐਲਏ ਸਾਹਿਬ ਕੋਲੋਂ ਜਾ ਕੇ ਮੰਗਿਆ ਵੀ ਸਾਨੂੰ ਦਰਿਆਈ ਇਲਾਕਾ ਹੈ, ਸਾਡੇ ਬੱਚੇ ਇੰਨਾ ਪੰਧ ਪਹੁੰਚ ਨਹੀਂ ਕਰ ਸਕਦੇ ਤੇ ਸਾਨੂੰ ਥੋੜਾ ਸਕੂਲ ਵੱਡਾ ਦਿਓ।
ਹੂੰ ਜੀ। ਠੀਕ ਹੈ ਜੀ।
ਫਿਰ ਉਹ ਅਫਸਰ ਆਏ, ਉਹਨਾਂ ਨੇ ਥੋੜਾ ਜਾਇਜ਼ਾ ਲਿਆ ਤੇ ਇਹ ਮਾਤਮ ਨਗਰ ਜਿਹੜਾ ਸਕੂਲ ਸੀ, ਇਹ ਫਿਰ ਉਹਨਾਂ ਅੱਠਵੀਂ ਦਾ ਕੀਤਾ। ਫਿਰ ਸਾਡੇ ਬੱਚੇ ਅੱਠਵੀਂ ਤੱਕ ਇੱਥੇ ਪੜ੍ਹਦੇ ਰਹੇ। ਅੱਠਵੀਂ ਤੋਂ ਬਾਅਦ ਫਿਰ ਸ਼ਹਿਰ ਜਾਂਦੇ ਸੀ। ਫਿਰ ਦੋ ਦੋ ਹਜ਼ਾਰ।
ਫੌਜਾ ਸਿੰਘ ਜੀ, ਮੇਰਾ ਸਵਾਲ ਤੁਹਾਨੂੰ ਇਹ ਕਿ ਇਸ ਪਿੰਡ ਦੇ ਵਿੱਚ ਕੋਈ ਪੁਰਾਣੀ ਇਤਿਹਾਸਿਕ ਬਿਲਡਿੰਗ ਜਾਂ ਕੋਈ ਮੇਲਾ ਵਗੈਰਾ ਲੱਗਦਾ ਹੈ ਤਾਂ ਕਿਉਂ ਲੱਗਦਾ ਹੈ, ਇਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਸਾਡੇ ਪਿੰਡ ਵਿੱਚ ਮੇਲਾ ਮਤਲਬ ਲੱਗਦਾ ਹੈ। ਬੋਗਾ ਸਿੰਘ ਹੈਗਾ ਸੀ, ਉਹ ਜਦੋਂ ਉਹਦੀ ਡੈਥ ਹੋਣ ਲੱਗੀ ਤਾਂ ਉਹਨੇ ਕੁਝ ਘੰਟੇ ਪਹਿਲੇ ਹੀ ਕਹਿ ਦਿੱਤਾ ਸੀ ਰਿਸ਼ਤੇਦਾਰਾਂ ਨੂੰ ਵੀ ਮੇਰੀ ਜਦੋਂ ਸੰਸਕਾਰ ਨਹੀਂ ਕਰਨਾ, ਤੁਸੀਂ ਕਿਸੇ ਪੇਟੀ ਵਿੱਚ ਪਾ ਕੇ ਤੇ ਉੱਥੇ ਜਾ ਕੇ ਦਬਾਣਾ ਹੈ ਤੇ ਉੱਥੇ ਤੁਸੀਂ ਮੇਲਾ ਲਵਾਉਣਾ।
ਇਹ ਬੋਗਾ ਸਿੰਘ ਜੀ ਕੋਈ ਪੀਰ ਫਕੀਰ ਸੀ ਜਾਂ ਕੀ ਸੀ, ਇਸ ਬਾਰੇ ਵੀ ਕੁਝ
ਪੜ੍ਹਿਆ
ਪੀਰ ਪੀਰ ਫਕੀਰ ਨਹੀਂ ਸੀ,
ਜਾਣਕਾਰੀ ਹੋਵੇ ਤਾਂ।
ਪੜ੍ਹਿਆ ਹੋਇਆ।
ਵੈਸੇ ਕੁਛ ਪੜ੍ਹਿਆ ਹੋਇਆ ਸੀ, ਜਿਵੇਂ ਮਤਲਬ ਕੋਈ ਰਿੱਧੀਆਂ
ਗ੍ਰੰਥ ਤੱਕ।
ਰਿੱਧੀਆਂ ਸਿੱਧੀਆਂ।
ਸਿੱਧੀਆਂ ਦੇ ਜਾਂ ਕਿਵੇਂ ਵੀ। ਹਾਂਜੀ।
ਅੰਕਲ ਜੀ, ਥੋੜਾ ਜਿਹਾ ਜੋ ਪਿੰਡ ਦੇ ਵਿੱਚ ਗੁਰੂ ਘਰ ਬਣਿਆ ਉਸ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ।
ਇਹ ਵੇਖੋ ਜੀ, ਗੁਰਦੁਆਰਾ ਜਿਹੜਾ ਹੈਗਾ ਇਹ ਇਹ ਪਹਿਲਾਂ ਸ਼ੁਰੂ ਤੋਂ ਇੱਥੇ ਮਤਲਬ ਮਕਾਨ ਨਹੀਂ ਸੀ, ਝੁੱਗੀਆਂ ਝੌਂਪੜੀਆਂ ਹੈਗੀਆਂ ਸੀ। ਪਿਆਰ ਗੁਰੂ ਦਾ ਲਾ ਲਓ ਜਾਂ ਕੋਈ ਸਮਝਦਾਰੀ ਲਾ ਲਓ, ਜਿਹੜੇ ਸਾਡੇ ਬਜ਼ੁਰਗ ਸੀ ਉਹਨਾਂ ਨੇ ਇੱਥੇ ਇੱਕ ਸਾਡੇ ਪਿੰਡ ਦੇ ਵਿੱਚ ਗੁਲਾਬ ਸਿੰਘ ਨਾਮ ਦੇ ਆਦਮੀ ਹੈਗੇ ਸੀ, ਜਿਹੜੇ ਕਿ ਪਾਕਿਸਤਾਨ ਦੇ ਵਿੱਚ ਸਿਰਫ ਪੈਂਤੀ ਅੱਖਰ ਪੜ੍ਹੇ ਹੋਏ ਸੀ।
ਜੀ।
ਪੈਂਤੀ ਅੱਖਰਾਂ ਵਾਲੇ ਉਹ ਗੁਰਦੁਆਰਾ ਦਰਬਾਰ ਸਾਹਿਬ ਪੜ੍ਹਦੇ ਸੀ। ਤਾਂ ਉਹਨਾਂ ਨੇ ਮਤਲਬ ਇੱਥੇ ਫਿਰ ਗੁਰਦੁਆਰਾ ਸੀ ਬਣਾਇਆ, ਪਹਿਲਾਂ ਚੌਕੀ ਛਪੜੀ ਲਾ ਕੇ ਛਪਰੀ ਪਾ ਕੇ ਉਹਦੇ ਵਿੱਚ ਲਿਆ ਕੇ ਰੱਖਿਆ। ਫਿਰ ਕੁਝ ਦਿਨ ਉਹਦੇ ਵਿੱਚ ਚੱਲਦਾ ਰਿਹਾ। ਉਸ ਤੋਂ ਬਾਅਦ ਫਿਰ ਜਿਵੇਂ ਸਾਰੇ ਪਿੰਡ ਵਾਲਿਆਂ ਨੇ ਇਕੱਠ ਕੀਤਾ ਵੀ ਆਪਾਂ ਮੰਨ ਲਓ ਛਪਰੀ ਜਿਹੜੀ ਹੈ ਚੋਅ ਪੈਂਦੀ ਜਦੋਂ ਬਾਰਿਸ਼ ਆਉਂਦੀ ਏ ਤੇ ਗੁਰੂ ਦੀ ਬੇਅਦਬੀ ਹੁੰਦੀ ਏ, ਪਾਣੀ ਬਰਸਾਤ ਦਾ ਅੰਦਰ ਜਾਂਦਾ ਹੈ, ਤੇ ਆਪਾਂ ਮੰਨ ਲਓ ਇੱਕ ਕੱਚਾ ਮਕਾਨ ਬਣਾਈਏ। ਫਿਰ ਅਸੀਂ ਕੱਚਾ ਇੱਟਾਂ ਕੱਚੀਆਂ ਕੱਢ ਕੇ ਉਹਦੇ ਨਾਲ ਕੱਚਾ ਮਕਾਨ ਬਣਾਇਆ। ਕੁਝ ਮੰਨ ਲਓ ਦਸ ਕੁ ਸਾਲ ਫਿਰ ਉਹਦੇ ਵਿੱਚ ਸਾਡਾ ਉਹ ਮੰਨ ਲਓ ਗੁਰਦੁਆਰਾ ਚੱਲਦਾ ਰਿਹਾ। ਉਦੋਂ ਸਾਡੇ ਕੋਲ ਇੰਨੀ ਪਹੁੰਚ ਨਹੀਂ ਹੈਗੀ ਸੀ ਵੀ ਅਸੀਂ ਇਹਦਾ ਜਿਹੜਾ ਗੁਰਦੁਆਰੇ ਦਾ ਨਿਸ਼ਾਨੀ ਵੀ ਨਿਸ਼ਾਨ ਸਾਹਿਬ ਲਾ ਲਈਏ, ਵੀ ਪਤਾ ਲੱਗੇ ਬਾਹਰੋਂ ਆਉਂਦੇ ਗਏ ਬੰਦੇ ਨੂੰ ਵੀ ਪਿੰਡ 'ਚ ਗੁਰਦੁਆਰਾ ਹੈਗਾ। ਉਦੋਂ ਬਾਅਦ ਫਿਰ ਹੌਲੇ ਹੌਲੇ ਚੱਲਦਾ ਗਿਆ। ਫਿਰ ਉਹ ਗੁਲਾਬ ਸਿੰਘ ਜਿਹੜੇ ਸੀ ਉਹ ਸੁਰਗਵਾਸ ਹੋ ਗਏ। ਫਿਰ ਉਹਨਾਂ ਦਾ ਲੜਕਾ ਸੀ ਗੁਲਜ਼ਾਰ ਸਿੰਘ, ਫਿਰ ਅਸੀਂ ਉਹਨੂੰ ਮਤਲਬ ਥੰਪਿਆ ਵੀ ਤੁਸੀਂ ਹੁਣ ਮਤਲਬ ਗੁਰਦੁਆਰੇ ਦੇ ਵਿੱਚ ਤੁਹਾਡੀ ਗੱਦੀ ਚੱਲੀ ਜਾਂਦੀ ਵੀ ਤੁਸੀਂ ਸੰਭਾਲੋ। ਫਿਰ ਸਾਡੀ ਜਿਹੜੀ ਪੰਚਾਇਤ ਸੀ ਉਹਨਾਂ ਨੇ ਕੋਈ ਥੋੜ੍ਹਾ ਜਿਹਾ ਸਹਿਯੋਗ ਕੀਤਾ, ਉਦਮ ਕੀਤਾ ਵੀ ਕੱਚਾ ਮਕਾਨ ਜਿਹੜਾ ਇਹਨੂੰ ਪੱਟ ਕੇ ਆਪਾਂ ਹੁਣ ਮਤਲਬ ਇਹਨੂੰ ਜਿਹੜਾ ਹੈਗਾ ਇਹ ਜਗ੍ਹਾ ਪਈ ਹੈ ਬਾਕਰ ਸਿੰਘ ਦੀ, ਤੇ ਇੱਥੇ ਆਪਾਂ ਬਣਾ ਦਈਏ ਤਾਂ ਕਿ ਕਿਸੇ ਦੇ ਘਰੇ ਨਾ ਹੋਵੇ, ਸਾਂਝੀ ਥਾਂ ਤੇ ਹੋਵੇ ਤਾਂ ਹਰੇਕ ਨੂੰ ਅਧਿਕਾਰ ਹੋਵੇ, ਜਿਹੜਾ ਮਰਜ਼ੀ ਆਵੇ।
ਜੀ। ਜੀ।
ਫਿਰ ਅਸੀਂ ਉਹ ਸਾਰਿਆਂ ਨੇ ਮੰਨ ਲਓ ਉਹਦੇ ਵਿੱਚ ਇੱਕ ਚਾਰ ਦੁਆਰੀ ਬਣਾਈ ਤੇ ਇੱਕ ਮਕਾਨ ਵਿੱਚ ਬਣਾਇਆ, ਯਾਨੀ ਕਿ ਜਿਹੜਾ ਉਹ ਜਾਂ ਛੋਟਾ ਸੀ, ਜਦੋਂ ਕੋਈ ਪ੍ਰੋਗਰਾਮ ਵਿਆਹ ਸ਼ਾਦੀ ਜਾਂ ਕੋਈ ਹੁੰਦਾ ਸੀ ਜਗ੍ਹਾ ਸੌੜੀ ਪੈ ਜਾਂਦੀ ਸੀ।
ਜੀ।
ਫਿਰ ਸਾਡੀ ਪੰਚਾਇਤ ਜਿਹੜੀ ਸੀ ਪਿੰਡ ਦੇ ਮੁਖੀ ਬੰਦੇ ਇਕੱਠੇ ਹੋਏ, ਉਹਨਾਂ ਕਿਹਾ ਵੀ ਆਪਾਂ ਥੋੜਾ ਉਦਮ ਹੋਰ ਕਰੀਏ, ਘਰਾਂ ਨੂੰ ਪੈਸੇ ਪੂਸੇ ਲਾ ਤੇ ਵੀ ਸਰਕਾਰੀ ਤਾਂ ਆਪਣੇ ਕੋਲ ਕੋਈ ਹੈ ਨਹੀਂ ਚੀਜ਼, ਨਾ ਹੀ ਕੋਈ ਪੰਚਾਇਤ ਦੀ ਜ਼ਮੀਨ ਹੈਗੀ ਏ, ਤੇ ਆਪਾਂ ਇਹਨੂੰ ਥੋੜਾ ਵੱਡਾ ਕਰੀਏ।
ਜੀ।
ਫਿਰ ਬਸ ਸੰਗਤ ਨੇ ਸਹਿਯੋਗ ਦਿੱਤਾ, ਉਹ ਫਿਰ ਅਸੀਂ ਕੱਚਾ ਜਿਹੜਾ ਮਤਲਬ ਪਹਿਲਾਂ ਗੁਰਦੁਆਰਾ ਸੀ ਉਹ ਪੱਟਿਆ, ਫਿਰ ਥੋੜਾ ਵੱਡਾ ਹਾਲ ਬਣਾਇਆ, ਫਿਰ ਮਣੇ ਜਿਹੜੀ ਜਗ੍ਹਾ ਬਚਾਈ ਸੀ ਚਾਰ ਦੁਆਰੀ ਬਣਾਈ, ਗੇਟ ਲਾਈ। ਫਿਰ ਉਹ ਨਿਸ਼ਾਨ ਸਾਹਿਬ ਜਿਹੜੇ ਸੀ ਉਹ ਕੋਈ ਸ਼ਰਧਾਦਾਰ ਹੈਗੇ ਸੀ ਬੰਦੇ ਜਿਨ੍ਹਾਂ ਦੀ ਸ਼ਰਧਾ ਸੀ ਵੀ ਅਸੀਂ ਇੱਥੇ ਨਿਸ਼ਾਨ ਸਾਹਿਬ ਲਾਣਾ ਗੁਰਦੁਆਰੇ।
ਇਸ ਪਿੰਡ ਦੇ ਲੋਕਾਂ ਦਾ ਆਪਸੀ ਪਿਆਰ ਭਾਈਚਾਰਾ ਕਿ ਇੱਕ ਗੁਰੂ ਘਰ ਹੀ ਹੈ ਤੇ ਹੋਣਾ ਵੀ ਇਸੇ ਤਰ੍ਹਾਂ ਚਾਹੀਦਾ ਹੈ ਕਿ ਅਗਰ ਪਿੰਡ ਦੇ ਵਿੱਚ ਇੱਕ ਗੁਰੂ ਘਰ ਆਇਆ ਤਾਂ ਉੱਥੇ ਸਭ ਨੂੰ, ਕਿਸੇ ਨੂੰ ਕੋਈ ਮਨਾਹੀ ਨਹੀਂ, ਜਾਤ ਪਾਤ ਦਾ ਗੁਰੂ ਸਾਹਿਬ ਨੇ ਕੋਈ ਭੇਦ ਨਹੀਂ ਰੱਖਿਆ। ਇੱਕੋ ਗੁਰੂ ਘਰ ਹੈ ਤਾਂ ਉੱਥੇ ਹੀ ਸਭ ਨੂੰ ਆਦਰ ਮਾਨ ਸਹਿਤ ਸੀਸ ਝੁਕਾਉਣਾ ਚਾਹੀਦਾ।
ਤੇ ਇਹ ਮੇਲਾ ਇਸੇ ਪਿੰਡ 'ਚ ਲੱਗਦਾ ਹੈ, ਕਿਹੜੀ ਜਗ੍ਹਾ ਤੇ ਲੱਗਦਾ ਹੈ?
ਇਹ ਮੇਲਾ ਜੀ ਇੱਥੇ ਵੀ ਲੱਗਦਾ ਹੈ ਤੇ ਆਪਣਾ ਅਸਤਾ ਗੰਜੂ ਅਸਤਾ ਗੰਜੂ ਅਸਤੇ ਵੀ ਲੱਗਦਾ ਹੈ।
ਹੂੰ।
ਦੋਸਤੋ,
ਉੱਥੇ ਤੋਂ ਦੀ ਥਾਂ ਬਣੀ ਵੀ, ਇੱਥੇ ਕੋਈ ਨਹੀਂ ਬਣੀ।
ਹਾਂ, ਉੱਥੇ ਬਣੀ।
ਇੱਕ ਮੇਲਾ ਤੇ ਅੱਜ ਵੀ ਦੋ ਪਿੰਡਾਂ ਦੇ ਵਿੱਚ ਚੱਲ ਰਿਹਾ ਹੈ।
ਵੇਖੋ ਜੀ, ਬਾਰਡਰ ਤਾਂ ਇੱਥੋਂ ਸਾਨੂੰ ਕਿਸੇ ਪਾਸੋਂ ਤਾਂ ਸਾਰਾ ਆ ਜਾਂਦਾ ਦਸ ਕਿੱਲਿਆਂ ਤੇ, ਕਿਸੇ ਪਾਸੋਂ ਅੱਧਾ ਪੌਣਾ ਕਿਲੋਮੀਟਰ ਬਣ ਜਾਂਦਾ, ਕਿਸੇ ਤੋਂ ਡੇਢ ਕਿਲੋਮੀਟਰ ਵੀ ਬਣ ਜਾਂਦਾ ਹੈ।
ਜੀ।
ਯਾਨੀ ਕਿ ਬਾਰਡਰ ਜਿਹੜਾ ਸਿੱਧਾ ਨਹੀਂ ਹੈਗਾ, ਇਹਦੇ ਵਿੱਚ ਕਈ ਵਾਲ ਵਿੰਗ ਹੈਗੇ ਨੇ।
ਜੀ।
ਦੂਜਾ ਨੰਬਰ ਤੇ ਸਾਨੂੰ ਜ਼ਰੂਰੀ ਸੁਵਿਧਾ ਜਿਹੜੀਆਂ ਨੇ ਵੀ ਕੋਈ ਸਰਕਾਰੀ ਡਿਸਪੈਂਸਰੀ ਨਹੀਂ ਹੈਗੀ। ਮੰਨ ਕੇ ਚੱਲੋ ਸਾਨੂੰ ਕੋਈ ਵੇਲੇ ਕੁਵੇਲੇ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆਉਂਦੀ ਏ, ਕੋਈ ਜੀ ਬਿਮਾਰ ਹੁੰਦਾ ਏ ਤੇ ਸਾਨੂੰ ਫਾਜ਼ਿਲਕਾ ਜਾਣ ਦੀ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ, ਤਾਂ ਕਿ ਇੱਥੇ ਵਿੱਚ ਡਿਸਪੈਂਸਰੀ ਵਗੈਰਾ ਬਣੀ ਹੋਵੇ, ਡਾਕਟਰ ਮੌਜੂਦ ਹੋਵਣ, ਤਾਂ ਕਿ ਜਿਹੜਾ ਸਾਨੂੰ ਮੌਕੇ ਤੇ ਉਹਦਾ ਇਲਾਜ ਕੀਤਾ ਜਾਵੇ, ਅਗਾਂਹ ਬਿਮਾਰੀ ਵਧਣ ਤੋਂ ਉਹਦਾ ਮਤਲਬ ਕੋਈ ਰੋਕਥਾਮ ਕੀਤੀ ਜਾਂਦੀ ਹੈ।
ਫਾਜ਼ਿਲਕਾ ਜਾਣਾ
ਠੀਕ ਹੈ, ਹੁਣ ਇੱਕ ਕੋਈ ਇਹੋ ਜਿਹੀ ਬਿਮਾਰੀ ਆ ਜਾਂਦੀ ਹੈ ਜਿਹਦਾ ਚੰਦ ਮਿੰਟਾਂ 'ਚ ਇਲਾਜ ਸ਼ੁਰੂ ਹੋ ਜਾਵੇ ਤਾਂ ਉਹਨੂੰ ਰੁਕਾਵਟ ਪੈ ਜਾਂਦੀ ਹੈ।
ਜੀ।
ਕੋਈ ਇਹੋ ਜਿਹੀ ਬਿਮਾਰੀ ਹੁੰਦੀ ਜਿਹੜੀ ਕੋਈ ਦੋ ਚਾਰ ਘੰਟਿਆਂ ਬਾਅਦ, ਜਿਹੜੀ ਕੋਈ ਦੋ ਚਾਰ ਘੰਟਿਆਂ ਵਾਲੀ ਹੈ, ਉਹਦੇ ਤੇ ਤਾਂ ਮਤਲਬ ਉਠਾਲਾ ਪੈ ਜਾਂਦਾ। ਜਿਹੜੀ ਚੰਦ ਮਿੰਟਾਂ ਵਾਲੀ ਹੈ, ਉਹ ਤਾਂ ਫਾਜ਼ਿਲਕਾ ਪਹੁੰਚਦਾ ਪਹੁੰਚਦਾ ਸਿਰੇ ਚੜ੍ਹ ਜਾਂਦੀ ਹੈ।
ਜੀ।
ਜਿਹੜੀਆਂ ਸਾਡੀਆਂ ਮੁਸ਼ਕਲਾਂ ਨੇ ਅੱਗੇ ਹੈਗੀਆਂ ਸੀ ਮੁਸ਼ਕਲਾਂ ਸਾਨੂੰ ਸੜਕਾਂ ਦੀਆਂ ਜਾਂ ਪੁਲਾਂ ਦੀਆਂ, ਚਲੋ ਉਹ ਤਾਂ ਸਰਕਾਰਾਂ ਨੇ ਉਪਰਾਲੇ ਕੀਤੇ ਨੇ, ਪੁਲਾਂ ਬਣ ਗਈਆਂ ਨੇ। ਇਧਰੋਂ ਮਾਤਮ ਨਗਰ ਬਣ ਗਈ ਏ, ਇਧਰੋਂ ਮੋਜਮ ਸਾਈਡ ਤੋਂ ਵੀ ਬਣ ਗਈ ਏ ਪੁਲ।
ਇਹੀ ਸਵਾਲ ਮੈਂ ਪੁੱਛਣਾ ਚਾਹੁੰਦਾ ਸੀ ਨਾਲ ਦੀ ਨਾਲ, ਜੋ ਨਵਾਂ ਆਪਾਂ ਨੂੰ ਰਸਤਾ ਮਿਲਿਆ ਹੈ, ਮੋਜਮ ਵਾਲੀ ਸਾਈਡ ਤੋਂ ਪੁਲ ਬਣਿਆ ਪੱਕਾ, ਤੇ ਇਸ ਨਾਲ ਕੀ ਫਾਇਦਾ ਹੋਇਆ ਹੈ? ਕਿੰਨੇ ਕਿਲੋਮੀਟਰ ਦਾ ਜੋ ਬਚਤ ਹੋਈ ਹੈ ਪਿੰਡ ਨਿਵਾਸੀਆਂ ਨੂੰ, ਜੋ ਪਹਿਲੇ ਮਾਤਮ ਨਗਰ ਵਾਲੀ ਸਾਈਡ ਤੋਂ ਲਗਭਗ ਚੌਦਾਂ ਪੰਦਰਾਂ ਕਿਲੋਮੀਟਰ ਦਾ ਵਾਇਆ ਕਰਕੇ ਫਾਜ਼ਿਲਕਾ ਪਹੁੰਚਦੇ ਸੀ?
ਪੰਦਰਾਂ ਕਿਲੋਮੀਟਰ।
ਉਹ ਵੇਖੋ ਜੀ, ਸਾਨੂੰ ਉਹਦਾ ਲਗਭਗ ਤਾਂ ਮਤਲਬ ਉਹਦਾ ਸਾਨੂੰ ਕਾਫੀ ਫਾਇਦਾ ਹੋ ਗਿਆ ਹੈ, ਕਿਉਂਕਿ ਉੱਧਰੋਂ ਜਾਂਦੇ ਸੀ ਅਸੀਂ ਸੋਲਾਂ ਸਤਾਰਾਂ ਕਿਲੋਮੀਟਰ ਕਰਦੇ ਸੀ, ਅੱਧੇ ਪੌਣਾ ਘੰਟਾ ਲੱਗਦਾ ਸੀ ਪਹੁੰਚਣ ਤੇ। ਹੁਣ ਅਸੀਂ ਸਿੱਧੇ ਮੋਜਮ ਨੂੰ ਜਾਂਦੇ ਹਾਂ, ਅਸੀਂ ਦਸ ਮਿੰਟਾਂ 'ਚ ਫਾਜ਼ਿਲਕਾ ਪਹੁੰਚ ਜਾਂਦੇ ਹਾਂ।
ਨਾਲ ਦੀ ਨਾਲ ਸਾਡੇ ਦਰਸ਼ਕਾਂ ਨੂੰ ਇਹ ਵੀ ਜਾਣੂ ਕਰਾਇਆ ਜਾਵੇ ਕਿ ਇਸ ਪਿੰਡ ਦੀ ਟੋਟਲ ਕਿੰਨੀ ਵੋਟ ਹੈ ਤੇ ਕਿੰਨੀ ਜਨਸੰਖਿਆ ਹੈ?
ਜਨਸੰਖਿਆ ਤਾਂ ਜੀ ਵੇਖੋ ਤੇ ਮੰਨ ਲੈ ਪੰਜ ਛੇ ਸੌ ਘਰ ਵਸਦਾ ਹੈ।
ਜੀ।
ਦੂਜਾ ਨੰਬਰ ਇੱਥੇ ਹੈ ਸਾਡੀ ਅੱਗੇ ਹੈਗੀ ਸੀ ਇੱਕੋ ਪਿੰਡ, ਹੁਣ ਦੋ ਪਿੰਡ ਹੋ ਗਏ। ਦੋਵਾਂ ਪਿੰਡਾਂ ਦੇ ਵਿੱਚ ਮੰਨ ਲੈ ਚੌਦਾਂ ਕੁ ਸੌ ਵੋਟ ਹੈਗੀ ਏ।
ਦੂਸਰਾ ਪਿੰਡ ਕਿਹੜਾ?
ਚੱਕਰ ਵੇਲਾ ਆ ਗਿਆ ਇੱਕ, Teja Ruhela ਆ ਗਿਆ, ਹੁਣ ਦੋ ਪੰਚਾਇਤਾਂ ਬਣ ਗਈਆਂ ਨਾ।
ਅਲੱਗ-ਅਲੱਗ।
ਹਾਂਜੀ, ਅੱਗੇ ਇੱਕੋ ਪੰਚਾਇਤ ਸੀ, ਹੁਣ ਦੋ ਨੇ।
ਇਹ Teja Ruhela ਹੈ, ਦੋਵੇਂ ਪਿੰਡ ਇਕੱਠੇ ਮਿਲਾ ਕੇ।
ਇਹ ਦੋਵੇਂ ਪਿੰਡ ਇਕੱਠੇ ਹੀ ਨੇ, ਦੋਵੇਂ ਇਕੱਠੇ ਨੇ, ਇੱਕੋ ਹੀ ਥਾਂ ਨੇ।
ਇੱਕੇ ਥਾਂ ਹੀ।
ਠੀਕ ਹੈ
ਜਿਹੜੀ ਆ ਸੜਕ ਜਾਂਦੀ ਹੈ
ਜੀ।
ਆ ਮੇਨ ਰੋਡ ਵਿਚਲਾ ਆਏ ਨਾ,
ਇੱਧਰ ਤੇਜਰ ਵੇਲਾ ਇਹ, ਹਾਂਜੀ,
ਓਕੇ,
ਇੱਧਰ ਚੱਕ ਹੋ ਗਿਆ, ਪਰ ਤੇਜਾ ਹੋ ਗਿਆ।
ਇੱਕ ਪਾਸੇ ਸੜਕ ਦੇ Teja Ruhela ਤੇ ਇੱਕ ਪਾਸੇ ਸੜਕ ਦੇ ਚੱਕ ਰੋਹਿਲਾ,
ਚੱਕ, ਹਾਂਜੀ
ਹਾਂਜੀ,
ਉਹ ਦੋ ਪਿੰਡਾਂ ਨੂੰ ਮਿਲਾ ਕੇ ਇੱਕ ਪਿੰਡ ਅੱਜ ਵੀ ਚੱਲ ਰਿਹਾ। ਸੋ ਹਾਂਜੀ, ਤੇ ਵੋਟਾਂ ਕਿੰਨੀਆਂ ਸੀਗੀਆਂ ਜੀ?
ਹਾਂਜੀ।
ਇਹ ਦੋਵਾਂ ਪਿੰਡਾਂ ਦੀ ਚੌਦਾਂ ਕੁ ਸੌ ਵੋਟ ਹੈਗੀ ਹੈ, ਚੌਦਾਂ ਤੋਂ ਉੱਤੇ ਹੀ ਹੈਗੇ ਨੇ, ਪਰ ਆਪਾਂ ਚੌਦਾਂ ਹੀ ਗਿਣੀਏ, ਲਗਭਗ ਚੌਦਾਂ ਕੁ ਸੌ ਵੋਟ ਹੈਗੀ ਹੈ।
ਚੌਦਾਂ। ਠੀਕ।
ਦੋਸਤੋ, ਇਹ ਸੀ ਸਾਡੀ ਗੱਲਬਾਤ ਪਿੰਡ Teja Ruhela ਦੇ ਰਹਿਣ ਵਾਲੇ ਨਿਵਾਸੀਆਂ ਨਾਲ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ ਤੇ ਸਾਨੂੰ ਪਿੰਡ ਦੀ ਪੂਰੀ ਜਾਣਕਾਰੀ ਦਿੱਤੀ।
Lok Punjabi radio channel ਦਾ ਅਸੀਂ ਤਹਿ ਦਿਲੋਂ ਬਹੁਤ ਧੰਨਵਾਦੀ ਹਾਂ, ਜਿਹੜੇ ਸਾਡੇ ਕੋਲ ਆ ਕੇ ਸਾਡਾ ਮਤਲਬ ਇਹਨਾਂ ਨੇ ਹਾਲ ਚਾਲ ਪੁੱਛਿਆ ਜਾਂ ਸਾਨੂੰ ਆ ਕੇ ਮਿਲੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਦੋਸਤੋ, ਅੱਜ ਆਪਾਂ ਸੀ ਪਿੰਡ Teja Ruhela ਦੇ ਅੰਦਰ, ਆਪਾਂ ਇੱਥੋਂ ਦੇ ਜੋ ਰਹਿਣ ਵਾਲੇ ਨਿਵਾਸੀ ਸੀ ਉਹਨਾਂ ਨਾਲ ਗੱਲਬਾਤ ਕੀਤੀ, ਪਿੰਡ ਦੀ ਜਾਣਕਾਰੀ ਲਈ, ਤਾਂ ਕਿ ਆਉਣ ਵਾਲੀ ਜੋ ਜਨਰੇਸ਼ਨ ਹੈ ਸਰਚ ਮਾਰ ਕੇ ਆਪਣੇ ਪਿੰਡ ਦੀ ਜਾਣਕਾਰੀ ਲੈ ਸਕੇ, ਕਿਉਂਕਿ ਅਕਸਰ ਨਵੀਂ ਜਨਰੇਸ਼ਨ ਆਪਦੇ ਜੋ ਪਿੰਡਾਂ ਦੀ ਕਹਾਣੀ ਹੈ, ਕੁਝ ਉਹਨਾਂ ਵਿੱਚ ਪੁਰਾਤਨ ਸਮੇਂ ਦੀਆਂ ਗੱਲਾਂ ਨੇ, ਕੁਝ ਮੇਲੇ ਲੱਗਦੇ ਨੇ, ਸੋ ਉਹਨਾਂ ਨੂੰ ਕੁਝ ਨਹੀਂ ਯਾਦ ਰਹਿੰਦਾ। ਸੋ ਕਿਉਂਕਿ ਆਪਾਂ ਨੂੰ ਆਪਣੇ ਵਿਰਸੇ ਨੂੰ ਨਹੀਂ ਭੁੱਲਣਾ ਚਾਹੀਦਾ, ਆਪਣੇ ਪਿੰਡ ਦੀ ਕਹਾਣੀ ਨੂੰ ਨਹੀਂ ਭੁੱਲਣਾ ਚਾਹੀਦਾ। ਸੋ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਫਿਰ ਕਿਸੇ ਹੋਰ ਨਵੇਂ ਪਿੰਡ ਦੀ ਕਹਾਣੀ ਨੂੰ ਲੈ ਕੇ। ਤਦ ਤੱਕ ਲਈ ਇਜਾਜ਼ਤ ਦਿਓ। ਜੈ ਹਿੰਦ।